ਯੂ ਐਸ ਨੇ ਚਾਰ ਹੋਰ ਪੈਸੀਫਿਕ ਓਸ਼ਨ ਦੇ ਵਿੱਚ ਜਿਹੜੀਆਂ ਡਰੱਗ ਬੋਟਸ ਆ, ਉਹਨਾਂ ਉੱਤੇ ਹਮਲਾ ਕੀਤਾ ਹੈ, ਸਟ੍ਰਾਈਕ ਉਹਨਾਂ ਨੂੰ ਕੀਤਾ ਆ ਤੇ ਕਹਿੰਦੇ ਵੀ ਇਸ ਸਟ੍ਰਾਈਕ ਦੇ ਵਿੱਚ ਚੌਦਾਂ ਜਾਣਿਆਂ ਦੀਆਂ ਮੌਤਾਂ ਹੋਈਆਂ ਤੇ ਇੱਕ ਸਰਵਾਈਵਰ ਜਿਹੜਾ ਆ ਉਸ ਦੇ ਵਿੱਚ ਬਚਿਆ ਆ। ਡਿਫੈਂਸ ਸਕੱਤਰ ਪੀਟ ਹੈਗਸਥ, ਉਹਨਾਂ ਨੇ ਇਹ ਅਨਾਉਂਸ ਜਿਹੜਾ ਉਹ ਕੀਤਾ ਐਕਸ ਦੇ ਉੱਤੇ ਜਿਹੜਾ ਉਹ ਲਿਖ ਕੇ, ਕਹਿੰਦੇ ਵੀ ਤਿੰਨ ਵੱਖ-ਵੱਖ ਸਟ੍ਰਾਈਕ ਦੇ ਵਿੱਚ ਚਾਰ ਜਿਹੜੇ ਇਹ ਵੈਸਲਸ ਆ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਰਾਸ਼ਟਰਪਤੀ ਟਰੰਪ ਉਹਨਾਂ ਦਾ ਜਿਹੜਾ ਕੈਂਪੇਨ ਇਸ ਟਾਈਮ ਚੱਲ ਰਿਹਾ ਆ ਕੈਰੇਬੀਅਨ ਤੇ ਪੈਸੀਫਿਕ ਓਸ਼ਨ ਦੇ ਵਿੱਚ, ਜਿੱਧਰ ਜਿਹਦੇ ਜ਼ਰੀਏ ਬਹੁਤ ਜ਼ਿਆਦਾ ਜਿਹੜਾ ਡਰੱਗ ਆ ਕਿਤੇ ਸਮਗਲ ਕਰਕੇ ਅਮਰੀਕਾ ਦੇ ਵਿੱਚ ਲਿਆਂਦਾ ਜਾਂਦਾ ਹੈ, ਜੋ ਕਿ ਅਮਰੀਕਾ ਦੇ ਲਈ, ਅਮਰੀਕੀਆਂ ਦੇ ਲਈ ਬਹੁਤ ਖਤਰਨਾਕ ਹੁੰਦਾ ਆ। ਹੁਣ ਤੱਕ ਕਹਿੰਦੇ ਵੀ ਇਸ ਇਸ ਕੈਂਪੇਨ ਦੇ ਵਿੱਚ ਜਿਹੜੇ ਕਹਿ ਸਕਦੇ ਵੀ ਪੰਜਾਹ ਜਿਹੜੇ ਆ ਉਹ ਹਮਲੇ ਹੋ ਚੁੱਕੇ ਆ ਤੇ ਇੰਨੀਆਂ ਹੀ ਜਿਹੜੀਆਂ ਮੌਤਾਂ ਹੋਈਆਂ ਦੱਸੀਆਂ ਜਾਂਦੀਆਂ ਆ। ਉਹਨਾਂ ਨੇ ਕਿਹਾ ਵੀ ਜਿਹੜੇ ਨਾਰਕੋ ਟੈਰਰਿਸਟ ਆ, ਉਹ ਲਗਾਤਾਰ ਜਿਹੜੇ ਆ ਅਸੀਂ ਮਾਰ ਰਹੇ ਆ, ਜਿਸ ਤਰੀਕੇ ਦੇ ਨਾਲ ਜਿਹੜਾ ਆ ਕਹਿੰਦੇ ਵੀ ਨਾਰਕੋ ਟੈਰਰਿਸਟ ਨੇ, ਇਨਫੈਕਟ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਅਲਕਾਇਦਾ ਦੇ ਨਾਲੋਂ ਜ਼ਿਆਦਾ ਅਮਰੀਕਨਸ ਨੂੰ ਜਿਹੜਾ ਉਹ ਮਾਰਿਆ ਤੇ ਕਹਿੰਦੇ ਵੀ ਅਸੀਂ ਉਹਨਾਂ ਨੂੰ ਉਹੀ ਜਿਹੜਾ ਟਰੀਟ ਕਰਾਂਗੇ, ਟਰੈਕ ਕਰਾਂਗੇ ਉਹਨਾਂ ਨੂੰ, ਉਹਨਾਂ ਦੇ ਜਿਹੜੇ ਨੈਟਵਰਕ ਆ ਉਸ ਨੂੰ ਆਪਾਂ ਹੰਟ ਕਰਾਂਗੇ ਤੇ ਨਾਲੇ ਉਹਨਾਂ ਨੂੰ ਕਿਲ ਜਿਹੜਾ ਉਹ ਕਰਾਂਗੇ। ਕਹਿੰਦੇ ਵੀ ਹੈਗਸੈਥ ਨੇ ਕਿਹਾ ਵੀ U S military personnel immediately ਉਹਨਾਂ ਨੇ ਸਰਚ ਤੇ ਰੈਸਕਿਊ ਆਪਰੇਸ਼ਨ ਜਿਹੜਾ ਸਰਵਾਈਵਰ ਇੱਕ ਬਚਿਆ ਆ ਉਸ ਦੇ ਲਈ ਚਾਲੂ ਕਰ ਦਿੱਤੇ ਆ ਤੇ ਮੈਕਸੀਕਨ ਅਥਾਰਟੀਜ਼ ਕਹਿੰਦੇ ਵੀ ਇਸ ਰੈਸਕਿਊ ਦੇ ਵਿੱਚ ਨਾਲ ਮਦਦ ਜਿਹੜੀ ਆ ਉਹ ਕਰ ਰਹੀ ਆ। ਸੋ ਕਹਿੰਦੇ ਵੀ ਅਜੇ ਤੱਕ ਕਲੀਅਰ ਨਹੀਂ ਆ ਵੀ ਸਰਵਾਈਵਰ ਦਾ ਜਿਹੜਾ ਬਾਅਦ ਦੇ ਵਿੱਚ ਬਣਿਆ ਕੀ ਆ। ਮੈਕਸੀਕੋ ਦੀ ਜਿਹੜੀ ਪ੍ਰੈਜ਼ੀਡੈਂਟ ਕਲੌਡੀਆ ਸ਼ੈਨਬੌਮ ਆ, ਉਹਨਾਂ ਨੇ ਕਨਫਰਮ ਕੀਤਾ ਸੀਗਾ ਮਾਰਨਿੰਗ ਨਿਊਜ਼ ਦੇ ਵਿੱਚ ਵੀ ਜਿਹੜੀ ਸਟ੍ਰਾਈਕ ਆ ਇੰਟਰਨੈਸ਼ਨਲ ਵਾਟਰਸ ਦੇ ਵਿੱਚ ਹੋਈ ਆ ਤੇ ਅਮਰੀਕਾ ਮੈਕਸੀਕਨ ਨੇਵੀ ਨੇ ਇੱਕ ਜਾਣੇ ਨੂੰ ਰੈਸਕਿਊ ਜਿਹੜਾ ਇਸ ਦੇ ਵਿੱਚ ਕੀਤਾ ਹੈਗਾ। ਸੋ ਚਾਰ ਸੌ ਮੀਲ ਦੂਰ ਮੈਕਸੀਕੋ ਨੇਵੀ ਨੇ ਜਿਹੜਾ ਆ ਉਹ ਕਨਫਰਮ ਕੀਤਾ maritime search and rescue operation ਦੇ ਵਿੱਚ ਅਕਾਪੁਲਕੋ ਜਿਹੜਾ ਉਹਨਾਂ ਦਾ ਸ਼ਹਿਰ ਆ, ਉਹ ਤੋਂ ਚਾਰ ਸੌ ਮੀਲ ਦੂਰ ਉਹਨਾਂ ਨੇ ਇਸ ਨੂੰ ਫੜਿਆ ਹੈਗਾ। ਸੋ ਰਾਸ਼ਟਰਪਤੀ ਟਰੰਪ ਇਸ ਟਾਈਮ ਮਲਟੀ ਡੇ ਟ੍ਰਿਪ ਦੇ ਉੱਤੇ ਹੈਗੇ ਨੇ ਰਸ਼ੀਆ, ਸੌਰੀ, ਏਸ਼ੀਆ ਦੇ ਵਿੱਚ ਤੇ ਉਸੇ ਦਰਮਿਆਨ ਪਿੱਛੋਂ ਜਿਹੜੇ ਤਿੰਨ ਵੱਖ-ਵੱਖ ਹਮਲਿਆਂ ਦੇ ਵਿੱਚ ਚਾਰ ਜਿਹੜੀਆਂ ਕਿਸ਼ਤੀਆਂ ਜੋ ਕਿ ਡਰੱਗ ਤੇ ਡਰੱਗ ਸਮਗਲਰਸ ਦੇ ਨਾਲ ਲੈਸ ਸੀ, ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਆ, ਜਿਨ੍ਹਾਂ ਵਿੱਚ ਹੁਣ ਚੌਦਾਂ ਜਾਣਿਆਂ ਦੀ ਉਸ ਦੇ ਵਿੱਚ ਮੌਤ ਹੋਈ ਆ ਤੇ ਇੱਕ ਜਿਹੜਾ ਉਹ ਬਚ ਗਿਆ ਆ।
ਜੀ, ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਆ ਵੀ ਅਸੀਂ ਐਨ ਬੁਰੀ ਤਰ੍ਹਾਂ ਉਹਨਾਂ ਨੂੰ ਹਿੱਟ ਕਰਾਂਗੇ ਜੇ ਉਹ ਸਾਡੀ ਧਰਤੀ ਨੂੰ ਡਰੱਗ ਲੈ ਕੇ ਛੂੰਹਦੇ ਤੱਕ ਵੀ ਹੈਗੇ ਆ। ਇਹ ਉਹਨਾਂ ਨੇ ਰਿਪੋਰਟਰਸ ਨੂੰ ਜਿਹੜੀ ਇੱਕ ਮੀਟਿੰਗ ਦੇ ਦੌਰਾਨ ਦੱਸਿਆ ਹੈਗਾ ਤੇ ਕਹਿੰਦੇ ਅਸੀਂ ਪੂਰੀ ਤਰ੍ਹਾਂ ਪ੍ਰਪੇਅਰ ਹੈਗੇ ਆ, ਤੇ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਸੋ ਯੂ ਐਸ ਦੀ ਜਿਹੜੀ ਮਿਲਟਰੀ ਆਫੀਸ਼ੀਅਲਸ ਆ, ਉਹ ਸਾਰੀਆਂ ਆਪਸ਼ਨਸ ਕਹਿੰਦੇ ਪਈ ਉਹਨਾਂ ਦੇ ਲਈ ਓਪਨ ਹੈਗੀਆਂ ਆ, ਈਵਨ ਵੈਨਜ਼ੂਏਲਾ ਦੇ ਇਨਸਾਈਡ ਜਿਹੜੇ ਡਰੱਗ ਟ੍ਰੈਫਿਕਰਸ ਹੈਗੇ ਆ ਉਹਨਾਂ ਨੂੰ ਹਿੱਟ ਕਰਨ ਦੇ ਲਈ। ਚਾਰ ਸੋਰਸਸ ਜਿਹੜੇ ਹੈਗੇ ਆ, ਉਹਨਾਂ ਨੇ ਇਹ ਕਿਹਾ ਵੀ ਆਉਣ ਵਾਲੇ ਕੁਝ ਕੁ ਹਫ਼ਤਿਆਂ ਦੇ ਵਿੱਚ ਹੋ ਸਕਦੀ ਹੈਗੀ ਆ। ਸੋ ਵੈਨਜ਼ੂਏਲਾ ਦੇ ਉੱਤੇ ਅਮਰੀਕਾ ਵਾਲਾ ਅਮਰੀਕਾ ਵਾਲੇ ਕਿਸੇ ਟਾਈਮ ਵੀ ਜਿਹੜੇ ਆ ਅਟੈਕ ਕਰ ਸਕਦੇ ਹੈਗੇ, ਖਾਸ ਕਰਕੇ ਜਿਹੜੇ ਉੱਥੇ ਦੇ ਡਰੱਗ ਡੀਲਰਸ ਆ ਉਹਨਾਂ ਦੇ ਉੱਤੇ।